ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਆਰੰਭਿਆ ਹੋਇਆ ਹੈ, ਬੁਰੇ ਦਾ ਭਲਾ ਕਰ। ਤੋ ਗੁਰਬਾਣੀ ਸਾਨੂੰ ਇਹ ਸੇਧ ਦਿੰਦੀ ਹੈ, ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਇ। ਹਰ ਇੱਕ ਦੇ ਅੰਦਰ ਉਹ ਅੰਤਰਜਾਮੀ ਪ੍ਰਮਾਤਮਾ ਜਿਹੜਾ ਘਟ ਘਟ ਦੀ ਜਾਣਦਾ, ਉਹ ਹਰ ਇੱਕ ਦੇ ਅੰਦਰ ਬ੍ਰਹਮ ਮੌਜੂਦ ਹੈ, ਪ੍ਰਮਾਤਮਾ ਦੀ ਅੰਸ਼ ਮੌਜੂਦ ਹੈ। ਔਰ ਬ੍ਰਹਮ ਵਸੈ ਸਭ ਥਾਇ, ਉਹ ਪ੍ਰਮਾਤਮਾ ਸਭ ਥਾਂ ਤੇ ਵਸਦਾ, ਅੰਦਰ ਬਾਹਰ। ਮੰਦਾ ਕਿਸ ਨੂੰ ਆਖੀਐ, ਸ਼ਬਦ ਵੇਖੋ ਲਿਵ ਲਾਏ। ਸ਼ਬਦ ਵੇਖੋ, ਸ਼ਬਦ ਦੇ ਰਾਹੀਂ ਪਰਮਾਤਮਾ ਲਿਵ ਜੋੜ ਕੇ ਜਦੋਂ ਤੁਸੀਂ ਅਨੁਭਵ ਕਰਕੇ ਵੇਖੋਗੇ ਤੇ ਫਿਰ ਤੁਸੀਂ ਕਿਸੇ ਨੂੰ ਮੰਦਾ ਨਹੀਂ ਆਖ ਸਕਦੇ, ਕਿਸੇ ਦਾ ਕਿਸੇ ਨੂੰ ਬੁਰਾ ਨਹੀਂ ਆਖ ਸਕਦੇ। ਮੰਦਾ ਕਿਸ ਨੂੰ ਆਖੀਐ, ਸ਼ਬਦ ਵੇਖੋ ਲਿਵ ਲਾਏ। ਲਿਵ ਲਾ ਕੇ ਸ਼ਬਦ ਦੇ ਰਾਹੀਂ ਵੇਖੋ ਕਿ ਹਰ ਇੱਕ ਵਿੱਚ ਉਸ ਦੀ ਜੋਤ ਹੈ, ਹਰ ਇੱਕ ਵਿੱਚ ਬੈਠਾ ਉਹੀ ਕਰਨ ਕਾਰਨ ਸਮਰੱਥ ਹੈ। ਬੁਰਾ ਭਲਾ ਤਿਚਰ ਆਖਦਾ ਜਿਚਰ ਹੈ ਦੁਹੂ ਮਾਹੇ। ਬੰਦਾ ਇਤਨੀ ਦੇਰੀ ਕਿਸੇ ਨੂੰ ਬੁਰਾ ਜਾਂ ਭਲਾ ਆਖਦਾ ਜਾਂ ਕਿਸੇ ਦਾ ਬੁਰਾ ਜਾਂ ਸੋਚਦਾ ਹੈ, ਜਿਤਨੀ ਦੇਰੀ ਉਹ ਦੁ ਦੁਬਿਧਾ ਵਿੱਚ ਹੈ, ਉਹ ਦੁਚਿੱਤੇ ਵਿੱਚ ਹੈ, ਅਜੇ ਉਸ ਨੂੰ ਉਸ ਇਕਸਾਰਤਾ ਦੀ ਸਮਝ ਨਹੀਂ ਆਈ, ਪਰਮਾਤਮਾ ਦੀ ਇੱਕੋ ਹਸਤੀ ਦੀ ਵਿਆਪਕਤਾ ਦੀ ਸਮਝ ਨਹੀਂ ਆਈ, ਇਤਨੀ ਦੇਰੀ ਉਹ ਬੁਰਾ ਭਲਾ ਆਖਦਾ ਹੈ। ਗੁਰਮੁਖ ਏਕੋ ਬੁਝਿਆ ਏਕਸ ਮਾਹੇ ਸਮਾਏ। ਜਿਹੜਾ ਗੁਰਮੁਖ ਬੰਦਾ ਉਹ ਇੱਕ ਪਰਮਾਤਮਾ ਨੂੰ ਜਦੋਂ ਬੁੱਝ ਲੈਂਦਾ, ਸਮਝ ਲੈਂਦਾ, ਅਨੁਭਵ ਕਰ ਲੈਂਦਾ ਤੇ ਉਹਨੂੰ ਉਹ ਫਿਰ ਉਸ ਇੱਕ ਵਿੱਚ ਹੀ ਸਮਾਈ ਰਹਿੰਦੀ ਉਹਦੀ ਸੁਰਤੀ, ਸਾਰੇ ਪਾਸੇ ਉਸ ਇੱਕ ਨੂੰ ਹੀ ਦੇਖਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਅਗਰ ਕੋਈ ਮੰਦੇ ਬੋਲ ਬੋਲਦਾ ਹੈ, ਕਿਸੇ ਦਾ ਆਚਰਨ ਮੰਦਾ ਹੈ, ਕਿਸੇ ਦੇ ਕਰਮ ਮੰਦੇ ਹਨ, ਤੋ ਉਹ ਕਾਬਲੇ ਰਹਿਮ ਹੈ। ਉਹਦਾ ਕਿਆਸ ਕਰਨਾ, ਉਹਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰਨਾ, ਉਸ ਨੂੰ ਚੰਗੇ ਮਾਰਗ ਤੇ ਪਾਉਣ ਦੀ ਕੋਸ਼ਿਸ਼ ਕਰਨਾ, ਇਹ ਸਿੱਖ ਦਾ ਅਵਲੀਨ ਧਰਮ ਹੈ। ਹਾਂ, ਜੇ ਕੋਈ ਇਤਨਾ ਹੀ ਵਿਗੜ ਜਾਏ ਕਿ ਜ਼ਾਲਮ ਕਰੂਰ ਬਣ ਜਾਏ, ਸਮਾਜ ਲਈ, ਸੰਸਾਰ ਦੇ ਲਈ ਉਹ ਨਾ ਤੇ ਲੋਕਾਂ ਦੀ ਜ਼ਿੰਦਗੀ ਦੀ ਪਰਵਾਹ ਕਰੇ, ਨਾ ਕਿਸੇ ਦੇ ਆਚਰਨ ਦੀ ਪਰਵਾਹ ਕਰੇ, ਨਾ ਕਿਸੇ ਦੀ ਇੱਜ਼ਤ ਦੀ ਪਰਵਾਹ ਕਰੇ, ਉਸ ਵੇਲੇ ਸਿੱਖ ਸ਼ਸਤਰ ਚੁੱਕਦਾ ਹੈ। ਜਿਤਨੀ ਦੇਰੀ ਐਸੀ ਹਾਲਤ ਨਹੀਂ ਬਣੀ, ਇਤਨੀ ਦੇਰੀ ਸਿੱਖ ਉਹਨਾਂ ਬੁਰਿਆਂ ਦਾ, ਗੁਰੂ ਸਾਹਿਬ ਨੇ ਤੇ ਜਿਨ੍ਹਾਂ ਨੂੰ ਉਹਨਾਂ ਦੇ ਜਿਨ੍ਹਾਂ ਜ਼ਾਲਮਾਂ ਨੇ ਗੁਰੂ ਸਾਹਿਬ ਨੂੰ ਤੱਤੇ ਤਵੇ ਤੇ ਬਿਠਾਇਆ, ਗੁਰੂ ਸਾਹਿਬ ਨੇ ਤੇ ਉਹਨਾਂ ਦਾ ਵੀ ਬੁਰਾ ਨਹੀਂ ਮੰਗਿਆ, ਉਹਨਾਂ ਨੂੰ ਕੋਈ ਬਦਦੁਆ ਨਹੀਂ ਦਿੱਤੀ। ਅਸੀਂ ਪੁਰਾਤਨ ਇਤਿਹਾਸ ਦੇਖੋ, ਉਹ ਕਿਤਨਾ ਕੁ ਸੱਚ ਜਾਂ ਨਹੀਂ ਹੈ, ਪਰ ਜਰਾ ਸਾਰੀ ਗੱਲ ਹੋਈ ਤੇ ਚੱਲ ਪਾਣੀ ਪਕੜਿਆ ਹੱਥ ਤੇ ਚੱਲ ਸ਼ਰਾਪ ਦਿੱਤਾ, ਉਹ ਕੀਤਾ, ਉਹ ਕੀਤਾ, ਪਰ ਗੁਰੂ ਸਾਹਿਬ ਨੇ ਐਸਾ ਕੁਝ ਨਹੀਂ ਕੀਤਾ, ਕਿਸੇ ਦਾ ਬੁਰਾ ਨਹੀਂ ਮੰਗਿਆ। ਪੁਰਾਤਨ ਸਿੱਖਾਂ ਵਿੱਚ ਵੀ ਜਿਨ੍ਹਾਂ ਨੂੰ ਸ਼ਹੀਦ ਕੀ ਜਿਨ੍ਹਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ, ਇੱਕ ਇਤਿਹਾਸਕ ਮਿਸਾਲ ਨਹੀਂ ਮਿਲਦੀ ਕਿ ਕਿਸੇ ਦਾ ਕਿਸੇ ਗੁਰਸਿੱਖ ਨੇ ਕਿਸੇ ਸ਼ਹੀਦ ਨੇ ਬੁਰਾ ਮੰਨਿਆ ਹੋਵੇ।
ਉਹ ਸਮਝਦੇ ਸਨ ਕਿ ਕਾਹ ਕੋ ਜਰੈ ਕਾਹ ਹੋਏ ਹਾਨ, ਨਟਵਟ ਖੇਲੈ ਸਾਰੰਗ ਪਾਨ। ਕੌਣ ਸੜਦਾ ਤੇ ਕੌਣ ਸਾੜਦਾ। ਉਹ ਆਪ ਹੀ ਇਹਨਾਂ ਸੀੜਾਂ ਵਿੱਚ ਬੈਠਾ ਹੋਇਆ ਕਿਸੇ ਨੂੰ ਮਾਰਨ ਦੀ, ਸ਼ਹੀਦ ਕਰਨ ਦੀ ਪ੍ਰੇਰਣਾ ਦਿੰਦਾ ਹੈ ਤੇ ਕਿਸੇ ਨੂੰ ਸ਼ਹੀਦ ਹੋਣ ਦੀ ਪ੍ਰੇਰਣਾ ਦਿੰਦਾ ਹੈ। ਉਸ ਦੀ ਇੱਕ ਖੇਡ ਹੈ, ਇੱਕ ਚਮਤਕਾਰ ਹੈ। ਲੇਕਿਨ ਵਾਜ਼ਿਆ ਰੂਪ ਵਿੱਚ, ਦਿਸਦੇ ਰੂਪ ਵਿੱਚ ਸਾਨੂੰ ਸੁਰੱਖਿਆ ਵਾਸਤੇ ਸ਼ਸਤਰ ਜ਼ਰੂਰ ਚੁੱਕਣਾ ਪੈਂਦਾ ਹੈ। ਲੇਕਿਨ ਛੋਟੀ ਮੋਟੀ ਗੱਲ ਨੂੰ ਜਿਹੜੀ ਚੀਜ਼ ਸਮਝਾ ਬੁਝਾ ਕੇ ਰਾਹ ਰਾਸਤੇ ਆ ਸਕਦੀ ਹੈ, ਉਹਦੇ ਲਈ ਕਿਸੇ ਨੂੰ ਬੁਰਾ ਸਮਝ ਕੇ ਉਹਦੇ ਨਾਲ ਨਫ਼ਰਤ ਕਰਨੀ, ਹਕਾਰਤ ਕਰਨੀ। ਇੱਥੇ ਵੀ ਸਾਡੇ ਭਾਰਤ ਵਿੱਚ ਇਹ ਵੀ ਸੀ ਕਿ ਬੰਦਾ ਜਨਮ ਕਰਕੇ ਵੀ ਬੁਰਾ ਹੁੰਦਾ ਜੀ, ਜਨਮ ਕਰਕੇ ਵੀ ਨੀਚ ਹੁੰਦਾ ਵੀ ਨੀਚ ਦੇ ਘਰ ਜੰਮਿਆ, ਨੀਚ ਹੈ। ਉਹਦੇ ਨਾਲ ਇੰਨੀ ਨਫ਼ਰਤ, ਇਤਨਾ ਬੈਰ ਵਿਰੋਧ, ਇੰਨੀਆਂ ਦੁਸ਼ਮਣੀਆਂ, ਛੂਹਣ ਤੱਕ ਨਹੀਂ ਦੇਣਾ, ਜ਼ੁਲਮੋ ਸਿਤਮ ਤੱਕ ਉਹਨਾਂ ਨਾਲ ਨਫ਼ਰਤ ਕਰਨੀ, ਇਤਨਾ ਕਿਸੇ ਨੂੰ ਬੁਰਾ ਸਮਝਣਾ, ਆਪਣੇ ਆਪ ਨੂੰ ਉੱਚਾ ਸਮਝ ਲੈਣਾ, ਇਹੋ ਜਿਹੀ ਮਨੋਵਰਤੀ ਗੁਰਮਤਿ ਪ੍ਰਵਾਨ ਨਹੀਂ ਕਰਦੀ। ਜਦੋਂ ਇਹੋ ਜਿਹੀ ਆਤਮ ਅਵਸਥਾ ਬਣ ਜਾਵੇ, ਸਾਰੇ ਵਿੱਚ ਪ੍ਰਭੂ ਦਿਸ ਪਏ, ਤੇ ਜਦੋਂ ਅਸੀਂ ਕਿਸੇ ਨੂੰ ਬੁਰਾ ਜਾਂ ਭਲਾ ਮੰਨਦੇ ਹਾਂ, ਫਿਰ ਭਲੇ ਲਈ ਬੜਾ ਪਿਆਰ ਦਿਲ 'ਚ ਰੱਖਣ ਲੱਗਦੇ ਹਾਂ। ਜਿਹਨੂੰ ਬੁਰਾ ਸਮਝਦੇ ਉਹਦੇ ਨਾਲ ਨਫ਼ਰਤ ਰੱਖਣ ਲੱਗ ਪੈਂਦੇ ਹਾਂ, ਆਪਣਾ ਆਪਾ ਗਵਾ ਲੈਂਦੇ ਹਾਂ, ਆਪਣਾ ਸਹਿਜ ਵਿਗਾੜ ਲੈਂਦੇ ਹਾਂ। ਤੇ ਜਦੋਂ ਇਹ ਸਹਿਜ ਟਿਕਿਆ ਰਵੇ, ਅਸੀਂ ਸਾਰਿਆਂ ਵਿੱਚ ਬ੍ਰਹਮ ਨੂੰ ਦੇਖੀਏ, ਫਿਰ ਦੁੱਖ ਨਾਹੀ ਸਭ ਸੁੱਖ ਹੀ ਹੈ ਰੇ। ਏਕ ਹੀ ਏਕੈ ਏਕੀ ਨੇਤੈ। ਫਿਰ ਇੱਕ ਹੀ ਸਾਰੇ ਦਿਸਦਾ, ਫਿਰ ਕੋਈ ਦੁੱਖ ਨਹੀਂ ਹੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਫਿਰ ਕੁਝ ਬੁਰਾ ਨਹੀਂ ਹੈ, ਸਭ ਭਲਾ ਹੀ ਹੈ। ਜੇ ਵਾਹਿਗੁਰੂ ਨੇ ਸਾਨੂੰ ਚੰਗੀ ਸਿਹਤ ਦਿੱਤੀ ਤਾਂ ਭਲਾ ਹੈ ਜੀ। ਸੋਹਣੇ ਖਾਣ ਦੇ, ਅੰਨ ਪੀਣ ਦੀ, ਧਨ ਦੌਲਤ ਸਾਰੇ ਸੁੱਖ ਦਿੱਤੇ, ਰੱਬ ਭਲਾ ਹੈ ਜੀ। ਤੇ ਜੇ ਤੱਤੇ ਤਵੇ ਤੇ ਬਹਿਣਾ ਸੇ ਕਹਿ ਗਿਆ, ਜੇ ਐਸੇ ਹਾਲਾਤ ਬਣ ਗਏ ਕਿ ਸਾਨੂੰ ਜਾਨ ਕੁਰਬਾਨ ਕਰਨੀ ਪੈ ਗਈ, ਤੇ ਫਿਰ ਰੱਬ ਬੁਰਾ ਹੋ ਗਿਆ, ਫਿਰ ਮਾੜਾ ਹੋ ਗਿਆ। ਘਰ ਵੀ ਮਾਤਮਦਾਰੀ ਹੋ ਜਾਵੇ, ਰੱਬਾ ਬੜਾ ਕਹਿਰ ਕੀਤਾ ਈ ਓਏ, ਜਵਾਨ ਪੁੱਤਰ ਲੈ ਗਏ, ਜਵਾਨ ਧੀ ਲੈ ਗਏ, ਉਸੇ ਰੱਬ ਕਹਿਰਵਾਨ ਹੋ ਗਿਆ। ਇਹ ਅਵਸਥਾ ਕੱਚੀਆਂ ਅਵਸਥਾਵਾਂ ਨੇ। ਪ੍ਰਭੂ ਦੀ ਰਜ਼ਾ ਵਿੱਚ ਤੁਰਨ ਵਾਲਿਆਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ, ਇਹ ਉਹਨਾਂ ਨੂੰ ਸਭ ਰੱਬ ਦਾ ਭਾਣਾ ਲੱਗਦਾ। ਜੇ ਗੁਰ ਝਿੜਕੈ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਪ੍ਰਭੂ ਬਖਸ਼ਿਸ਼ ਕਰੇ ਤੇ ਧੰਨਵਾਦ, ਤੇ ਜੇ ਪ੍ਰਭੂ ਵੱਲੋਂ ਭਾਣੇ ਅਨੁਸਾਰ ਕੋਈ ਦੁੱਖ ਆ ਜਾਏ ਤੇ ਤਾਂ ਉਸ ਨੂੰ ਜਰਨ ਦਾ ਬੇਨਤੀ, ਜਰਨ ਦੀ ਅਰਦਾਸ ਬੇਨਤੀ ਕਰਦਾ ਹੈ ਸਿੱਖ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਫਿਰ ਬੰਦਾ ਇਹ ਮੰਗਦਾ ਹੈ ਕਿ ਅਸੀਂ ਬੁਰੇ ਹਾਂ, ਭਲੇ ਹਾਂ, ਇਸ ਤੇਰੇ ਹਾਂ, ਤੇ ਜੇ ਤੁਹਾਡੇ ਤੇ ਮਿਹਰ ਹੋ ਗਈ, ਤੁਸੀਂ ਅੱਛਾ ਜੀਵਨ ਜੀਵ ਰਹੇ ਹੋ, ਤੇ ਫਿਰ ਜਿਸ ਨੇ ਮਿਹਰ ਕੀਤੀ ਉਹਦੇ ਅੱਗੇ ਅਰਦਾਸ ਕਰੋ। ਜਿਹੜੇ ਅੱਛਾ ਜੀਵਨ ਨਹੀਂ ਜੀਵ ਰਹੇ, ਜਿਹੜੇ ਬੁਰੇ ਕਰਮ ਕਰ ਰਹੇ ਨੇ, ਫਿਰ ਉਹਨਾਂ ਵਾਸਤੇ ਅਰਦਾਸ ਕਰੋ, ਉਹ ਵੀ ਰਾਹ ਤੇ ਆ ਜਾਣ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਪਾਈ ਮੀਤ। ਦੇਖੋ ਕੈਸੇ ਪਿਆਰੇ ਬਚਨ ਨੇ ਕਿ ਕਿਸੇ ਦੂਜੇ ਦਾ ਬੁਰਾ ਨਾ ਚਿੱਤ ਵਿੱਚ ਸੋਚੋ। ਤੁਸੀਂ ਕਿਸੇ ਨੂੰ ਬੁਰਾ ਸਮਝ ਕੇ ਉਹਦਾ ਬੁਰਾ ਸੋਚਦੇ ਹੋ ਤੇ ਇਹ ਦੁੱਖ ਆਪਣੇ ਲਈ ਸਹਿ ਲੈਂਦੇ ਹੋ, ਆਪਣੀ ਮਨੋਵਿਰਤੀ ਨੂੰ ਅੰਦਰੋਂ ਮੈਲੀ ਕਰ ਲੈਂਦੇ ਹੋ। ਐਸਾ ਅਗਰ ਤੁਸੀਂ ਕਰੋਗੇ ਕਿ ਕਿਸੇ ਦਾ ਬੁਰਾ ਨਾ ਮੰਗੋਗੇ, ਬੁਰਾ ਨਾ ਚਿਤਵੋਗੇ, ਸੋਚੋਗੇ, ਫਿਰ ਤੁਮਕੋ ਦੁੱਖ ਨਹੀਂ ਪਾਈ ਮੀਤ, ਤੈਨੂੰ ਕੋਈ ਦੁੱਖ ਪੋ ਨਹੀਂ ਸਕਣ ਲਗਾ। ਇਹਦਾ ਮਤਲਬ ਇਹ ਹੋਇਆ ਕਿ ਕਿਸੇ ਨੂੰ ਬੁਰਾ ਸਮਝਣਾ, ਕਿਸੇ ਲਈ ਬੁਰਾ ਸੋਚਣਾ, ਇਹ ਆਪਣੇ ਲਈ ਦੁੱਖ ਸਹਿਣ ਵਾਲੀ ਗੱਲ ਹੈ, ਆਪਣੀ ਆਤਮਿਕ ਅਵਸਥਾ ਵਿਗਾੜਨ ਵਾਲੀ ਗੱਲ ਹੈ। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਲਓ ਜੀ, ਜੇ ਜੀਉ ਪਿੰਡ ਹੀ ਉਸਦਾ ਹੈ, ਕੰਮ ਕਾਜ ਵੀ ਸਾਨੂੰ ਉਸਨੇ ਲਾ ਕੇ ਰੱਖਿਆ, ਚੰਗੇ ਪਾਸੇ ਜਾਂ ਮਾੜੇ ਪਾਸੇ ਕਿਹੜਾ ਰੋਲ ਦਿੱਤਾ ਜ਼ਿੰਦਗੀ ਦਾ, ਇਹ ਕੋਈ ਪਤਾ ਨਹੀਂ। ਜੇਹਾ ਤੂੰ ਹੁਕਮ ਕਰੇ ਤੇਹੇ ਕੋ ਕਰਮ ਕਮਾਵੈ, ਜੇਹਾ ਤੂੰ ਧੁਰ ਲਿਖ ਪਾਇਆ। ਧੁਰ ਤੂੰ ਜੋ ਉਹਦੇ ਕਰਮਾਂ ਤੂੰ ਲਿਖ ਪਾਇਆ, ਉਹੋ ਜਿਹੇ ਕੋਈ ਹੁਕਮ, ਉਸ ਹੁਕਮ ਅਨੁਸਾਰ ਕੋਈ ਕਰਮ ਕਰੀ ਜਾ ਰਿਹਾ, ਕੋਈ ਮਾੜੇ ਕਰ ਰਿਹਾ, ਕੋਈ ਚੰਗੇ ਕਰ ਰਿਹਾ। ਚੰਗਾ ਕਰਕੇ ਵੀ ਗਿਆਨ ਦੇ ਰਿਹਾ, ਕਿਸੇ ਕੋਲੋਂ ਮਾੜਾ ਕਰਵਾ ਕੇ ਵੀ ਗਿਆਨ ਹੀ ਦੇ ਰਿਹਾ। ਉਹ ਸਜ਼ਾਵਾਂ ਵੀ ਇੱਥੇ ਹੀ ਦਿੰਦਾ ਹੈ। ਹੋ ਸਕਦਾ ਕੋਈ ਜਿਹੜਾ ਸਾਡੇ ਨਾਲ ਕੋਈ ਬੁਰਾ ਕਰ ਗਿਆ, ਉਹ ਸਾਡੇ ਕਿਸੇ ਕਰਮ ਦਾ ਹੀ ਫਲ ਹੈ, ਪਰਮਾਤਮਾ ਨੇ ਉਹਦੇ ਥਰੂ ਸਾਨੂੰ ਦਿੱਤਾ ਹੈ, ਇਹ ਕੋਈ ਅਸੀਂ ਕਹਿ ਨਹੀਂ ਸਕਦੇ। ਕੁਦਰਤ ਦੇ ਹੁਕਮ ਹੁਕਮ ਨਾ ਕਿਹਾ ਜਾਏ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਲਈ ਅਸੀਂ ਹਰ ਵੇਲੇ ਭਲਾ ਹੀ ਮੰਗਣਾ, ਬੁਰਾ ਨਹੀਂ ਮੰਗਣਾ। ਹਰ ਵੇਲੇ ਹਰ ਇੱਕ ਵਿੱਚ ਪਰਮਾਤਮਾ ਦੀ ਖੇਡ ਹੀ ਸਮਝਣੀ ਹੈ। ਦੇਖੋ ਕਿਤਨਾ ਇੱਕ ਪਿਆਰਾ ਸ਼ਲੋਕ ਹੈ, ਕਿਰਤ ਕਮਾਵਨ ਸ਼ੁਭ ਅਸ਼ੁਭ ਕੀਨੇ ਤਿਨ ਪ੍ਰਭ ਆਪ। ਇਹ ਕਿਰਤ ਕਮਾਈਆਂ ਚਾਹੇ ਸ਼ੁਭ ਹੋਣ ਤੇ ਚਾਹੇ ਅਸ਼ੁਭ ਹੋਣ, ਕੀਨੇ ਤਿਨ ਪ੍ਰਭ ਆਪ। ਪਸ਼ੂ ਆਪਣ ਹੂੰ ਹੂੰ ਕਰੈ, ਨਾਨਕ ਬਿਨ ਹਰ ਕਹਾਂ ਕਮਾਤ। ਪਸ਼ੂ ਬਿਰਤੀ ਵਾਲਾ ਇਨਸਾਨ ਆਪਣ ਹੂੰ ਹੂੰ ਕਰੈ ਜੀ, ਮੈਂ ਚੰਗੇ ਕੰਮ ਕਰਦਾ ਜੀ, ਅਸੀਂ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਜੀ, ਐਵੇਂ ਹੂੰ ਹੂੰ ਕਰਦਾ ਫਿਰਦਾ। ਨਾਨਕ ਬਿਨ ਹਰ ਕਹਾਂ ਕਮਾਤ। ਅਗਰ ਤੁਸੀਂ ਕੋਈ ਚੰਗੇ ਕਰਮ ਕਮਾ ਰਹੇ ਹੋ ਤੇ ਉਹ ਪ੍ਰਭੂ ਦੀ ਬਖਸ਼ਿਸ਼ ਤੋਂ ਬਿਨਾਂ ਕਿਤੇ, ਬਿਨ ਹਰ ਕਹਾਂ ਕਮਾਤ। ਤੇ ਜੇ ਕੋਈ ਮਾੜੇ ਕਰ ਰਿਹਾ ਤੇ ਉਹ ਵੀ ਕਿਸੇ ਹੁਕਮ ਦੇ ਭਾਣੇ ਵਿੱਚ ਹੀ ਉਸ ਪਾਸੇ ਲੱਗਿਆ ਹੈ, ਤੇ ਇਸ ਲਈ ਅਸੀਂ ਨਫ਼ਰਤ ਨਹੀਂ ਕਰ ਸਕਦੇ। ਏਕੇ ਆਪ ਕਰਾਵਨ ਹਾਰਾ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਅਸੀਂ ਮੂਲ ਮੰਤਰ ਦੇ ਅਰਥ ਕਰਦੇ ਹਾਂ ਕਈ ਵਾਰ, ਕਰਤਾ ਪੁਰਖ ਦੇ ਅਰਥ ਇੰਨੇ ਹੀ ਕਰਦੇ ਨੇ ਹਾਂ ਵੀ ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸ੍ਰਿਸ਼ਟੀ ਦਾ ਕ੍ਰੀਏਟਰ ਕਰਤਾ ਹੈ, ਤੇ ਫਿਰ ਉਹਦੇ ਵਿੱਚ ਸਮਾਇਆ ਹੋਇਆ, ਪੁਰਖ ਹੋ ਕੇ ਵੀ ਸਮਾਇਆ ਹੋਇਆ, ਬਸ ਇੰਨਾ ਨਹੀਂ। ਮੈਂ ਇੱਕ ਦਿਨ ਸੋਚਦਿਆਂ ਸੋਚਦਿਆਂ ਦਾਤੇ ਦੀ ਕੋਈ ਐਸੀ ਕਿਰਪਾ ਆਈ ਕਿ ਮੈਂ ਦਿਨ ਸੋਚਿਆ, ਓਹੋ, ਖਾਲੀ ਇੰਨਾ ਹੀ ਨਹੀਂ ਕਿ ਇਹ ਸਾਰੀ ਸ੍ਰਿਸ਼ਟੀ ਉਸਨੇ ਬਣਾਈ ਹੈ, ਇਹਦਾ ਉਹ ਕਰਤਾ ਦੇ ਵੀ ਸਮਾਇਆ, ਇੰਨਾ ਹੀ ਹੈ ਕਿ ਸਮਾ ਕੇ ਹਰ ਸਰੀਰ 'ਚ ਬੈਠਾ ਹੋਇਆ ਕਰ ਹੀ ਉਹ ਰਿਹਾ ਹੈ। ਦੇਖੋ ਕੈਸਾ ਪਿਆਰਾ ਸ਼ਬਦ ਹੈ। ਆਪੇ ਧਰਤੀ ਆਪੇ ਹੈ ਰਾਖ, ਆਪ ਜਮਾਏ ਪਿਸਾਵੈ, ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਲੋ ਜੀ, ਉਹ ਬਾਹਰੋਂ ਘਰ ਦਾ ਵੱਡਾ ਜ਼ਿਮੀਂਦਾਰ ਬਣ ਕੇ ਤੇ ਜ਼ਮੀਨ ਚੋਂ ਕਮਾ ਕੇ ਲਿਆ ਰਿਹਾ, ਆਪੇ ਬੀਜ ਰਿਹਾ, ਆਪੇ ਖੇਤੀ 'ਚ ਉਗਾ ਰਿਹਾ, ਆਪੇ ਉਹ ਇੱਕ ਫਸਲ ਬਣ ਰਿਹਾ, ਆਪੇ ਦਾਣਾ ਬਣ ਰਿਹਾ। ਫਿਰ ਉਹ ਕਮਾ ਕੇ ਘਰ ਲਿਆਉਣ ਵਾਲਾ ਜਿਹੜਾ ਮਾਲਕ ਘਰ ਦਾ ਵੱਡਾ ਜਾਂ ਕੋਈ ਭਰਾ ਕਮਾਈ ਕਰਨ ਵਾਲਾ ਜਿਹੜਾ ਖੇਤੀਬਾੜੀ ਦੀ, ਉਹਦੇ ਵਿੱਚ ਹੀ ਆਪੇ ਹੈ। ਫਿਰ ਉਹ ਆਟਾ ਪਿਹਾ ਕੇ ਲਿਆਂਦਾ, ਆਪਣੀ ਪਤਨੀ ਨੂੰ ਦਿੰਦਾ ਵੀ ਲੈ ਤੂੰ ਪਕਾ, ਉਹ ਜਿਹੜੀ ਪਕਾਉਣ ਵਾਲੀ ਉਹਦੇ ਵਿੱਚ ਹੀ ਆਪੇ ਹੈ। ਫਿਰ ਬਹਿ ਕੇ ਖਾਣ ਵਾਲੇ ਵਿੱਚ ਹੀ ਆਪੇ ਹੈ। ਤੇ ਫਿਰ ਕਰਤਾ ਕੌਣ ਹੋਇਆ ਜੀ? ਅਸੀਂ ਤੁਸੀਂ ਕਿੱਥੇ ਕਰਤੇ ਹੋਏ? ਕਰਤਾ ਤਾਂ ਆਪੇ ਹੀ ਹੋਇਆ ਨਾ, ਸਾਰੇ ਸਰੀਰ 'ਚ ਕਰਤਾ ਹੀ ਉਹ ਹੈ। ਉਹ ਕਰਤਾ ਪੁਰਖ ਇਸ ਲਈ ਹੈ ਕਿ ਹਰ ਸਰੀਰ 'ਚ ਬੈਠਾ ਹੋਇਆ ਆਪ ਹੀ ਸਭ ਕੁਝ ਕਰ ਰਿਹਾ, ਸਾਰੀ ਖੇਡ ਉਸੇ ਦੀ ਜੋਤ ਹੀ ਸਾਰੇ ਕੰਮ ਕਰ ਰਹੀ ਹੈ, ਔਰ ਜੈਸਾ ਹੁਕਮ ਹੁੰਦਾ ਵੈਸਾ ਕਰਾਂਦਾ। ਏਕੇ ਆਪ ਕਰਾਵਨ ਹਾਰਾ, ਆਪੇ ਪਾਪ ਪੁੰਨ ਵਿਸਤਾਰਾ। ਉਹਨੇ ਆਪ ਹੀ ਪਾਪ ਪੁੰਨ ਦਾ ਵਿਸਤਾਰਾ ਖਿਲਾਰ ਕੇ ਰੱਖਿਆ। ਕਿਸੇ ਨੂੰ ਕਿਸੇ ਕੋਲੋਂ ਪਾਪੀ ਕਰਮ ਕਰਵਾਇਆ ਜਾਂਦਾ, ਕਿਸੇ ਕੋਲੋਂ ਭਲੇ ਕਰਵਾਇਆ ਜਾਂਦਾ ਹੈ। ਇਹ ਜੁਗ ਜਿਤ ਜਿਤ ਆਪੇ ਲਾਇਓ, ਇਸ ਯੁੱਗ ਵਿੱਚ ਜਿੱਥੇ ਜਿੱਥੇ ਕਿਸੇ ਨੇ ਪਰਮਾਤਮਾ ਲਾ ਕੇ ਰੱਖਿਆ, ਸੋ ਸੋ ਪਾਇਆ ਜੋ ਆਪ ਦਿਵਾਇਓ। ਉਹ ਕਾ ਅੰਤ ਨਾ ਜਾਣੈ ਕੋ, ਜੋ ਜੋ ਕਰੈ ਸੋ ਫੁਨ ਹੋ, ਏਕੇ ਤੇ ਸਗਲਾ ਵਿਸਤਾਰਾ, ਨਾਨਕ ਆਪ ਸਵਾਰਨਹਾਰਾ। ਹੁਣ ਇੱਥੋਂ ਕਈ ਵਾਰ ਇਹ ਵੀ ਵਿਚਾਰ ਨਿਕਲਦੀ ਹੈ, ਫਿਰ ਇਹਦਾ ਮਤਲਬ ਜਿਹੜਾ ਬੁਰਾ ਕਰਦੇ ਨੂੰ ਕਰਨ ਦਿਓ ਉਹਨਾਂ ਨੂੰ, ਫਿਰ ਪ੍ਰਮਾਤਮਾ ਹੀ ਕਰਾ ਰਿਹਾ। ਫਿਰ ਜਿਹੜੇ ਮਾੜੇ ਕਰਮ ਕਰ ਰਹੇ ਨੇ, ਫਿਰ ਅਸੀਂ ਕਿਉਂ ਉਹਨਾਂ ਨੂੰ ਆਖੀਏ ਵੀ ਉਹਦਾ ਪ੍ਰਭੂ ਆਪੇ ਹੀ ਕਰਵਾ ਰਿਹਾ। ਤੇ ਫਿਰ ਬੰਦਾ ਚੰਗੇ ਬਣਨ ਦੀ ਪ੍ਰੇਰਣਾ ਕਿੱਥੋਂ ਆਏਗੀ? ਨਹੀਂ, ਐਸਾ ਨਹੀਂ ਹੈ, ਐਸਾ ਨਹੀਂ ਅਸੀਂ ਸੋਚ ਸਕਦੇ। ਕਿਉਂਕਿ ਮੈਂ ਕਈ ਦਫਾ ਦ੍ਰਿਸ਼ਟਾਂਤ ਦਿੰਦਾ, ਇੱਕ ਕੋਈ ਡਾਇਰੈਕਟਰ ਬਣਦਾ, ਉਹ ਕਿਸੇ ਨਾਟਕ ਨੂੰ ਜਾਂ ਫਿਲਮ ਨੂੰ ਬਣਾਉਂਦਾ, ਉਹਦੇ 'ਚ ਉਹ ਆਪਣੀ ਮਰਜ਼ੀ ਦੇ ਜਿਤਨੇ ਉਹਦੀ ਰਿਕੁਆਇਰਮੈਂਟ ਹੈ ਇਤਨੇ ਉਹ ਐਕਟਰ ਚੁਣਦਾ। ਉਹਨਾਂ ਚੋਂ ਕੁਝ ਕਈਆਂ ਕੋਲੋਂ ਹੀਰੋ ਦੇ ਕੰਮ ਕਰਾਉਂਦਾ, ਚੰਗੇ ਕੰਮ ਕਰਾਉਂਦਾ, ਤੇ ਕਈਆਂ ਕੋਲੋਂ ਵਿਲਨ ਦੇ ਕੰਮ ਕਰਾਉਂਦਾ, ਮਾੜੇ ਕੰਮ ਵੀ ਕਰਵਾਉਂਦਾ ਉਸ ਉਸ ਨਾਟਕ ਦੇ ਵਿੱਚ। ਲੇਕਿਨ ਕਿਆ ਕਿਸੇ ਨਾਟਕ ਵਿੱਚ ਕੋਈ ਚਾਹੁੰਦਾ ਕਿ ਮੇਰਾ ਜਿਹੜਾ ਮੈਨੂੰ ਜਿਹੜਾ ਐਕਟਿੰਗ ਦਾ ਰੋਲ ਮਿਲੇ ਮਾੜਾ ਹੀ ਮਿਲੇ? ਹਰ ਇੱਕ ਇਹੋ ਚਾਹੁੰਦਾ ਵੀ ਮੈਨੂੰ ਹੀਰੋ ਦਾ ਰੋਲ ਹੀ ਮਿਲੇ ਜੀ। ਅਗਰ ਕਿਸੇ ਲੜਕੀ ਦੇ ਰੋਲ ਹਨ ਤਾਂ ਉਹ ਆਖੇ ਕਿ ਮੈਨੂੰ ਹੀਰੋਇਨ ਹੀ ਲਿਆ ਜਾਏ ਜੀ ਫਿਲਮ 'ਚ। ਮੈਂ ਸਭ ਤੋਂ ਵੱਡਾ ਰੋਲ ਹੀਰੋ ਹੀਰੋਇਨ ਦਾ ਸਮਝਿਆ ਜਾਂਦਾ ਹੈ, ਹਰ ਉਹ ਉਸੇ ਦੀ ਚਾਹ ਕਰਦਾ ਹੈ ਕਿ ਮੈਂ ਉੱਥੇ ਤੱਕ ਮਜਬੂਰੀ ਵੀ ਅਗਰ ਨਹੀਂ ਬਈ ਤੂੰ ਇਹ ਨਹੀਂ ਕਰ ਸਕਦਾ, ਤੂੰ ਇਹ ਰੋਲ ਕਰ ਲੈ ਮਾੜਾ ਜਿਹਾ ਅੱਧੇ ਘੰਟੇ ਦਾ, ਘੰਟੇ ਦਾ, ਜਾਂ ਬਈ ਇਹ ਵਿਲਨ ਫਿਲਮ ਵਿੱਚ ਵੀ ਕਈ ਦਫਾ ਜਿਹੜੇ ਨਹੀਂ ਜਾਣਦੇ ਕਿ ਖਾਲੀ ਰੋਲ ਹੀ ਹੈ, ਇਹ ਕਰਨ ਵਾਲਾ ਭੈੜਾ ਨਹੀਂ ਹੈ। ਫਿਲਮ ਦੇਖਦੇ ਹੋਏ ਕਈਆਂ ਦੇ ਗੁੱਸਾ ਆ ਜਾਂਦਾ ਵੀ ਦੇਖੋ ਕਿੰਨਾ ਭੈੜਾ ਕੰਮ ਕਰ ਰਿਹਾ। ਅਸੀਂ ਜਦੋਂ ਜਜ਼ਬਾਤ ਨਾਲ ਜੁੜ ਜਾਂਦੇ ਹਾਂ ਤੇ ਅਸਲ ਵਿੱਚ ਉਹ ਕੋਈ ਭੈੜਾ ਨਹੀਂ ਕਰ ਰਿਹਾ ਹੁੰਦਾ, ਕੋਈ ਚੰਗਾ ਨਹੀਂ ਕਰ ਰਿਹਾ ਹੁੰਦਾ, ਕੇਵਲ ਕਰਮ ਹੀ ਕਰਕੇ ਦਿਖਾਇਆ ਜਾ ਰਿਹਾ ਹੁੰਦਾ ਹੈ। ਇਸ ਵਾਹਿਗੁਰੂ ਦੀ ਖੇਡ ਵਿੱਚ ਵੀ ਚੰਗੇ ਮੰਦੇ ਕਰਮ ਪ੍ਰਭੂ ਆਪ ਹੀ ਉਸ ਪਾਸੇ ਲਗਾ ਕੇ ਰੱਖਦਾ ਹੈ। ਲੇਕਿਨ ਇਨਸਾਨ ਜਿਹੜਾ ਹੈ ਇਹ ਅਸ਼ਰਫੁਲ ਮਖਲੂਕਾਤ ਹੈ, ਸਾਰੀ ਜੂਨੋਂ ਤੋਂ ਵੱਡੀ ਜੂਨ ਹੈ। ਇਸ ਧਰਤੀ ਮੇ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਨਹਾਰੀ। ਤੇਰੀ ਸੋਚ ਇਹ ਨਹੀਂ ਹੋਣੀ ਚਾਹੀਦੀ ਕਿ ਚਲੋ ਜੀ ਮਾੜਾ ਕਰ ਰਿਹਾ ਤਾਂ ਉਹੀ ਕਰਾ ਰਿਹਾ, ਨਾ, ਐਸਾ ਨਹੀਂ। ਅਸਾਂ ਹਰ ਵੇਲੇ ਅਰਦਾਸ ਬੇਨਤੀ ਇਹ ਕਰਨੀ ਹੈ, ਪ੍ਰਮਾਤਮਾ ਸਾਡੇ ਕੋਲ ਉਹ ਕੰਮ ਕਰਵਾ ਜਿਹੜੇ ਤੈਨੂੰ ਭਾਉਂਦੇ ਨੇ, ਤੂੰ ਚੰਗਾ ਰੋਲ ਦੇ, ਕੋਈ ਮਾੜਾ ਰੋਲ ਨਾ ਦੇਈਂ ਐਸਾ ਜਿਹਦੇ ਕਾਰਨ ਮੈਂ ਜਨਮ ਦੇ ਗੇੜ 'ਚ ਪੈ ਜਾਵਾਂ। ਕਿਉਂਕਿ ਸਾਡੇ ਜੀਵਨ ਦਾ ਲਕਸ਼ ਪ੍ਰਮਾਤਮਾ ਦੀ ਜੋਤ ਵਿੱਚ ਲੀਨ ਹੋਣਾ, ਜੋਤੀ ਜੋਤ ਰਲੀ ਸੰਪੂਰਨ ਥੀਆ, ਇਹ ਸਾਡਾ ਜੀਵਨ ਦਾ ਲਕਸ਼ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮੂਲ ਪਛਾਣ ਕੇ ਮੂਲ ਵਿੱਚ ਜਾਣਾ ਸਾਡਾ ਲਕਸ਼ ਹੈ। ਇਹ ਸਰੀਰ ਜਿਹੜਾ ਇੱਕ ਗੇਟ ਹੈ, ਇਹ ਗੇਟ ਖੁੱਲਿਆ ਤੇ ਨਿਰੰਕਾਰ ਵਿੱਚ ਨਿਰੰਕਾਰ ਹੋ ਗਏ, ਤੇ ਨਹੀਂ ਤੇ ਜਨਮ ਮਰਨ ਦਾ ਗੇੜ ਹੈ। ਫਿਰ ਜੂਨਾਂ ਵਿੱਚ ਕਿਹੜੇ ਕਿਹੜੇ ਦੁੱਖ ਕਲੇਸ਼, ਕਿਹੜੀਆਂ ਬਿਪਤਿਆਂ ਨੇ, ਕਿੰਨੀ ਸੁਚੇਤਤਾ, ਇਨਸਾਨ ਹੋ ਕੇ ਵੀ ਕਿੰਨੀ ਸੁਚੇਤਤਾ ਦੀ ਲੋੜ ਹੈ। ਬਾਬਾ ਅਬ ਨਾ ਬਸੂਏ ਗਾਉਂ, ਘੜੀ ਘੜੀ ਕਾ ਲੇਖਾ ਮੰਗੈ, ਕਾਗਦ ਚੇਤੂ ਨਉ। ਬੜਾ ਸੁਚੇਤ ਹੋ ਕੇ ਚੱਲਣਾ ਪੈਂਦਾ, ਖਣੀ ਤਿੱਖੀ ਵਾਲੂ ਨਿੱਕੀ ਮਾਰਗ ਚੁਣਨਾ ਪੈਂਦਾ। ਤੇ ਜੇ ਸਰੀਰ ਜਿਹੜੇ ਰਹਿਣ ਤੇ ਪ੍ਰਭੂ ਦੀ ਜੋਤ ਦੀ ਸਮਾਈ ਹੋਈ, ਕੋਈ ਚਿੰਤਾ ਹੀ ਨਹੀਂ, ਨਾ ਵਿਕਾਰ ਖਾਣ ਉਥੇ, ਨਾ ਹਉਮੈ ਖਾਏ, ਕੁਝ ਵੀ ਨਹੀਂ ਖਾਂਦਾ ਉਥੇ, ਪ੍ਰਭੂ ਨੂੰ ਤਾਂ ਕੁਝ ਵੀ ਨਹੀਂ ਭਿੱਟਦਾ। ਉਹ ਸਾਡੇ ਜੀਵਨ ਦਾ ਲਕਸ਼ ਹੈ। ਤੇ ਜੇ ਮਾੜੇ ਰੋਲ ਕਰਦੇ ਰਹਾਂਗੇ ਕਿ ਨਹੀਂ ਜੀ ਉਹੀ ਕਰਵਾ ਰਿਹਾ, ਇਹੀ ਕਰਵਾ ਰਿਹਾ, ਚੰਗੇ ਵਾਲੇ ਪਾਸੇ ਕਦੇ ਪ੍ਰੇਰਿਆ ਹੀ ਨਹੀਂ। ਜੇ ਮਾੜੇ ਰੋਲ ਹੋ ਰਹੇ ਤੇ ਪ੍ਰਭੂ ਅੱਗੇ ਕਦੇ ਅਰਦਾਸ ਨਹੀਂ ਕੀਤੀ, ਦਾਤਾ ਇਹ ਮੇਰੀ ਸੋਚ ਮਾੜੇ ਪਾਸੇ, ਮੈਨੂੰ ਚੰਗੇ ਪਾਸੇ ਲਾ। ਤੇ ਜੇ ਮਾੜੇ ਪਾਸੇ ਕਰਦੇ ਜਾਵਾਂਗੇ ਤਾਂ ਫਿਰ ਮਾੜੇ ਪਾਸੇ ਜੂਨਾਂ ਵੀ ਤੇ ਬਣੀਆਂ ਨੇ ਨਾ ਅੱਗੇ, ਉਹ ਵੀ ਤਾਂ ਅਸਾਂ ਹੀ ਭੋਗਣੀਆਂ ਨੇ, ਇਸੇ ਜੀਵਾਤਮਾ ਨੇ ਹੀ ਭੋਗਣੀਆਂ ਨੇ। ਅਸੀਂ ਬਹੁਤ ਸਾਰੀਆਂ ਜੂਨਾਂ ਵਿੱਚ ਇਹ ਦੁੱਖ ਸੁੱਖ ਭੋਗ ਆਏ ਹਾਂ, ਜਾਨਵਰਾਂ ਵਾਲੇ ਕਰਮ ਕਰ ਆਏ ਹਾਂ। ਇਹ ਮੌਕਾ ਦਿੰਦਾ ਵਾਹਿਗੁਰੂ ਇਸ ਇਨਸਾਨੀ ਜੂਨ ਵਿੱਚ ਆ ਕੇ ਵੀ ਲੈ ਵੀ ਆ ਜਾ ਵਾਪਸ, ਮੇਰੇ ਚ ਆਣਾ ਈ ਤੇ ਆ ਜਾ, ਮੇਰੇ ਵੀ ਸਮਾਨੇ ਸਮਾ ਜਾ, ਇਹ ਜਨਮ ਮਰਨ ਦੇ ਚੱਕਰ ਤੋਂ ਨਿਕਲਣਾ ਈ ਤੇ ਨਿਕਲ ਜਾ। ਤੇ ਜੇ ਇਹ ਸੋਚਾਂ ਸੋਚਦੇ ਰਹਾਂਗੇ, ਨਹੀਂ ਜੀ ਛੱਡੋ ਜੀ, ਪਰਮਾਤਮਾ ਸਾਰਾ ਹੀ ਕੁਝ ਕਰਦਾ, ਫਿਰ ਕੀ ਲੋੜ ਹੈ? ਤੇ ਫਿਰ ਉਹਦੇ ਕੋਲੋਂ ਮੰਗੀਏ ਨਾ ਕਿ ਉਹ ਕਰਵਾ ਨਾ ਜੋ ਜਿਹਦੇ ਨਾਲ ਤੇਰੀ ਨੇੜਤਾ ਹੋ ਜਾਏ, ਤੇਰੇ ਵਿੱਚ ਸਮਾ ਜਾਈਏ, ਇਹ ਮੰਗੀਏ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।